Sukhpal Singh Khaira ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਉਮੀਦਵਾਰ ਨੇ ਕਾਂਗਰਸ ਦੇ, ਚੋਣ ਪ੍ਰਚਾਰ 'ਚ ਜੁਟੇ ਹੋਏ ਨੇ ਤੇ ਉਹ ਕਹਿੰਦੇ ਨੇ ਕਿ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਜਿਹੋ ਜਿਹਾ Dalvir Goldy ਵਾਲਾ ਮਾਮਲਾ ਸਾਹਮਣੇ ਆ ਗਿਆ ਤਾਂ ਪਾਰਟੀਆਂ ਜਿਹੜੀਆਂ ਨੇ ਜਾਂ ਵਿਰੋਧੀ ਧਿਰਾਂ ਨੇ ਉਹ ਮੈਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੀਆਂ ਨੇ। ਤੇ ਉਹ ਮੇਰੇ ਖਿਆਲ 'ਚ ਨੌ ਵਜੇ ਉਹਨਾਂ ਨੇ ਅਕਿਦਾ ਸਾਹਿਬ ਲਾਈਵ ਵੀ ਹੋਣਾ, ਕਹਿੰਦੇ ਮੈਂ ਕਾਫੀ ਗੱਲਾਂ ਬਾਤਾਂ ਕਰਨੀਆਂ ਨੇ ਤੁਹਾਡੇ ਨਾਲ, ਵੋਟਰਾਂ ਦੇ ਨਾਲ ਜਾਂ ਪੰਜਾਬ ਵਾਸੀਆਂ ਦੇ ਨਾਲ ਵੀ ਇਹ ਸਾਰਾ ਕੁਝ ਹੋ ਕਿਉਂ ਰਿਹਾ ਹੈ। ਤੇ ਭਗਵੰਤ ਮਾਨ ਦੇ ਰਾਜ ਦੇ ਵਿੱਚ ਭ੍ਰਿਸ਼ਟਾਚਾਰ ਚਾਰ ਗੁਣਾ ਵਧਿਆ ਹੈ, ਉਹ ਵੀ ਖਹਿਰਾ ਸਾਹਿਬ ਦਾ ਇਲਜ਼ਾਮ ਹੈ।
ਅਸਲ 'ਚ ਨਾ ਜੀ, ਮੈਂ ਕੱਲ੍ਹ ਵੀ ਗੱਲ ਆਖੀ ਸੀ, ਇਹ ਗੱਲ ਕੀ ਹੈ, ਹਰ ਇੱਕ ਭਾਰਤੀ ਦਾ ਆਜ਼ਾਦੀ ਆ, ਉਹਨੂੰ ਕੁਝ ਵੀ ਬੋਲੇ, ਉਹ ਕਿਸੇ ਪਾਰਟੀ ਜਾਵੇ, ਉਹ ਕਿਸੇ ਪਾਰਟੀ ਜਾਵੇ, ਉਹ ਹਰ ਇੱਕ ਹਰ ਇੱਕ ਭਾਰਤੀ ਆਜ਼ਾਦੀ ਆ, ਇਹ ਕੁਝ ਵੀ ਕਰ ਸਕਦਾ ਜਾ ਕੇ ਉਹ। ਤੇ Dalvir Goldy ਪਾਰਟੀ ਛੱਡ ਗਿਆ, ਇਹ 'ਚ ਕੀ ਹਰਜ ਹੈ? ਬਹੁਤ ਸਾਰੇ ਪਾਰਟੀ ਛੱਡ ਰਹੇ ਨੇ, ਇਹ 'ਚ ਦਿੱਕਤ ਕੀ ਹੈ? ਇਹ 'ਚ Dalvir Goldy ਜੋ ਮਰਜ਼ੀ ਬੋਲੇ, ਬੋਲੀ ਜਾਵੇ ਜੀ, ਗਲਤ ਬੋਲੂਗਾ ਤੇ ਕੇਸ ਦਰਜ ਹੋਊਗਾ। ਭਾਰਤੀ ਸੰਵਿਧਾਨ ਦੇ ਨਿਯਮਾਂ ਅਨੁਸਾਰ ਤਾਂ ਗਲਤ ਬੋਲੇਗਾ ਤੇ ਕੇਸ ਦਰਜ ਹੋਵੇਗਾ, ਸਹੀ ਬੋਲੇਗਾ ਤਾਂ ਠੀਕ ਹੈ, ਉਹਨੂੰ ਕੌਣ ਕੁਝ ਕਹਿ ਸਕਦਾ। ਐਂ Sukhpal Khaira, Sukhpal Khaira ਕਹਿੰਦੇ ਮੇਰੇ ਖਿਲਾਫ ਬੜਾ ਲੋਕ ਬੋਲਦੇ ਨੇ, ਬੋਲਣਗੇ ਜੀ। ਉਹ ਕਹਿੰਦੇ ਕਿਸੇ ਨੇ ਕਿਹਾ ਸੀਗਾ, ਕਹਿੰਦੇ ਵੀ ਫਲਾਣੇ ਬੰਦੇ ਨੂੰ ਦਾ ਕੀ ਉਹਦਾ ਕੀ ਨੇ ਪਿਛੋਕੜ, ਕਹਿੰਦਾ ਉਹਨੂੰ ਚੋਣਾਂ 'ਚ ਖੜਾ ਦਿਓ, ਚੋਣਾਂ 'ਚ ਖੜਾ ਦਿਓ, ਲੋਕ ਉਹਦੀ ਮਾਂ ਦੀ, ਉਹਦੀ ਉਹਦੇ ਦਾਦੀ ਦੀ, ਪਤਾ ਨਹੀਂ ਕਿੱਥੇ ਕਿੱਥੇ ਦੇ ਲੋਕ ਚੱਕ ਕੇ ਲਿਆਉਣਗੇ ਪੋਤਰੇ ਉਹਦੇ, ਰੱਖ ਕੇ ਸਾਹਮਣੇ ਰੱਖ ਦੇਣਗੇ ਵੀ ਆਹ ਭਾਈ ਇਹਦਾ ਇਹ ਸੀਗਾ, ਇਹਦਾ ਇਹ ਸੀਗਾ। ਤੁਸੀਂ ਸੰਗਰੂਰ ਹਲਕੇ ਤੋਂ ਚੋਣ ਲੜ ਰਹੇ ਹੋ ਸੁਖਪਾਲ ਜੀ, ਮਾਲਵੇ ਦਾ ਇਲਾਕਾ ਇਹ ਤੁਹਾਡਾ ਹੈਗਾ ਦੁਆਬਾ, ਇੱਥੇ ਮਾਲਵਾ ਹੈਗਾ, ਮਾਲਵੇ ਵਿੱਚ ਦੁਆਬੇ ਵਾਂਗੂ ਲਿਪਾ ਪੋਤੀ ਨਹੀਂ ਕਰਦੇ, ਠਾ ਠਾ ਮਾਰਦੇ ਆ। ਮਾਲਵੇ ਤੇ ਦੁਆਬੇ ਦੀ ਰਾਜਨੀਤਿਕ ਸਿਸਟਮ ਫਿਜ਼ਾ ਤੇ ਮਾਲਵੇ ਤੇ ਦੁਆਬੇ ਦੀ ਲੋਕਾਂ ਦੀ ਫਿਜ਼ਾ ਗਲਤ ਅਲੱਗ-ਅਲੱਗ ਹੈ, ਉਹ ਤੁਸੀਂ ਮਿਲਾ ਨਹੀਂ ਸਕਦੇ। ਇੱਥੇ ਤਾਂ ਲੋਕ ਠਾਹ ਮਾਰਦੇ ਆ ਮੂੰਹ ਤੇ, ਛੱਡ ਪਰਾਂ ਕਹਿੰਦਾ ਓਏ ਭਗਾ ਕੇ ਮਾਰਦੇ ਆ ਗੱਲ ਮਾਲਵੇ ਵਾਲੇ ਤਾਂ, ਮਲਵਈ ਤਾਂ ਨਾਲੇ ਗੱਲ ਕਹਿੰਦੇ ਵੀ ਹੋਰ ਤਰ੍ਹਾਂ, ਟੇਢਾ ਜਿਹਾ ਮੂੰਹ ਕਰਕੇ ਕਹਿੰਦੇ ਤੇ ਨਾਲ ਦੀ ਰਗੜ ਦਿੰਦੇ ਆ। ਤੇ ਉਹ ਇਹ ਤੁਹਾਨੂੰ ਬਹੁਤ ਕਹਿਣਗੇ ਅੱਗੇ, ਬੜਾ ਕੁਝ ਕਹਿਣਗੇ, ਮਾੜੀ ਮੋਟੀ ਗੱਲ ਨਹੀਂ ਹੈਗੀ ਇਹ, ਬਹੁਤ ਕੁਝ ਕਹਿਣਗੇ। ਔਰ ਤੁਹਾਡੀ ਲੜਾਈ ਕੋਈ ਮਾਮੂਲੀ ਬੰਦਿਆਂ ਨਾਲ ਨਹੀਂ ਹੈਗੀ ਖਹਿਰਾ ਸਾਹਿਬ, ਤੁਹਾਡੇ ਖਿਲਾਫ ਸਿਮਰਨਜੀਤ ਸਿੰਘ ਮਾਨ ਚੋਣ ਲੜ ਰਿਹਾ। ਸਿਮਰਨਜੀਤ ਸਿੰਘ ਮਾਨ ਜਿਹੜਾ ਬੰਦਾ ਬਿਆਨ ਦੇਣ 'ਚ ਮਾਹਰ ਹੈ, ਮਾਹਿਰ, ਤੁਹਾਡੇ ਖਿਲਾਫ ਮੀਤ ਹੇਅਰ ਮੁੰਡਾ ਲੜ ਰਿਹਾ ਨੌਜਵਾਨ ਚੋਣ, ਉਹ ਕੋਈ ਮਾਮੂਲੀ ਗੱਲ ਨਹੀਂ ਹੈਗੀ।
ਤੋ ਇਹ ਤੁਹਾਡੇ ਖਿਲਾਫ ਚੱਲੂਗੀ, ਸਾਜ਼ਿਸ਼ਾਂ ਚੱਲਦੀਆਂ ਨੇ। ਹਰ ਤੁਸੀਂ ਵੀ ਤਾਂ ਦਿੰਦੇ ਹੋ ਬਿਆਨ, ਤੁਸੀਂ ਲਾਈਵ ਹੋ ਜਾਂਦੇ ਹੋ ਕਿਤੇ ਵੀ ਜਾ ਕੇ, ਆ ਜੀ ਫਲਾਣਾ ਸੁਖਵਿਲਾਸ ਹੈ ਜੀ, ਇਹ ਢਮਕਾਣਾ ਜੀ, ਇਹ ਫਲਾਣਾ, ਤੁਸੀਂ ਜਾ ਕੇ ਬਿਆਨ ਦਿੰਦੇ ਹੋ। ਤੁਸੀਂ ਵੀ ਜਾ ਕੇ ਬਿਆਨ ਦਿੰਦੇ ਹੋ ਤਾਂ ਤੁਹਾਨੂੰ ਵੀ ਤਾਂ ਟੱਕਰਨਗੇ ਅਗਲੇ। ਤੁਸੀਂ ਕਿਵੇਂ ਚਾਹੁੰਦੇ ਹੋ ਵੀ ਮੈਂ ਮੈਂ ਲੋਕਾਂ ਪ੍ਰਤੀ ਬਿਆਨ ਦੇਈ ਜਾਵਾਂ, ਜੋ ਮਰਜ਼ੀ ਬੋਲੀ ਜਾਵਾਂ ਤੇ ਲੋਕ ਮੇਰੇ ਪ੍ਰਤੀ ਸ਼ਾਂਤ ਰਹਿਣ? ਐਦਾਂ ਕਿਵੇਂ ਹੋ ਸਕਦਾ ਖਹਿਰਾ ਸਾਹਿਬ? ਇਸ ਕਰਕੇ ਚੋਣਾਂ ਲੜੋ, ਮਸਤੀ ਮਾਰੋ, ਪ੍ਰੈਸ ਕਾਨਫਰੰਸ ਅਗਰ ਕਰੀ ਜਾਓ ਤਾਂ ਜ਼ਰੂਰੀ ਨਹੀਂ ਤੁਹਾਡੇ ਵਾਸਤੇ। ਚੋਣਾਂ ਲੜੋ ਤੇ ਮਿਹਨਤ ਕਰੋ ਗੱਡ ਕੇ, ਸ਼ਾਇਦ ਤੁਹਾਡੇ ਕੋਈ ਖੈਰ ਪੱਲੇ ਪੈ ਜਾਵੇ। ਪਰ ਅੱਜ ਦੇ ਹਾਲਾਤ ਇਹ ਨੇ ਕਿ ਸਿਮਰਨਜੀਤ ਸਿੰਘ ਮਾਨ ਦੀ ਚੜ੍ਹਤ ਲੱਗ ਰਹੀ ਹੈ ਸੰਗਰੂਰ ਦੇ ਵਿੱਚ ਫੇਰ। ਜੀ
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।